ਅ, ਹੁਣ ਤੱਕ ਕਿੰਨੇ ਮਰੀਜ਼ ਆ ਚੁੱਕੇ ਤੁਹਾਡੇ ਕੋਲ?
ਚਾਲੀ ਤੋਂ ਪੰਤਾਲੀ ਮਰੀਜ਼ ਆ ਚੁੱਕੇ ਹੁਣ।
ਉਹਨਾਂ ਮਰੀਜ਼ਾਂ ਦੇ ਵਿੱਚ ਕਿਹੜੀ ਕਿਹੜੀ ਬਿਮਾਰੀ ਦੇ ਜ਼ਿਆਦਾ ਮਰੀਜ਼ ਪਾਏ ਆ ਤੁਸੀਂ?
ਖੰਘ, ਜ਼ੁਕਾਮ, ਕਹਿੰਦੇ ਦਮੇ ਦੀ ਦਮੇ ਦੀ ਸ਼ਿਕਾਇਤ, ਇਹੋ ਜਿਹੇ ਮਰੀਜ਼ ਆ ਰਹੇ ਹਨ।
ਠੀਕ ਹੈ ਸਰ, thank you ਜੀ। ਕੀ ਨਾਂ ਜੀ ਤੁਹਾਡਾ?
ਡਾਕਟਰ ਜਤਿਨ।
ਡਾਕਟਰ ਜਤਨ, ਠੀਕ ਹੈ ਜੀ। ਜੋ ਇਹ ਕੈਂਪ ਲੱਗਿਆ ਤੇ ਕਿਹਨਾਂ ਵੱਲੋਂ ਲਵਾਇਆ ਗਿਆ, ਤੇ ਗੱਲ ਕਰਾਂਗੇ ਸਤਬੀਰ ਸਿੰਘ ਖਟੜਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਹਾਂਜੀ ਸਰ, ਇਹ ਕੈਮਾ ਕੈਂਪ ਲਵਾਇਆ ਜਾ ਰਿਹਾ ਜੀ?
ਇਹ ਦੋ ਹਜ਼ਾਰ ਦਸ ਚ ਅਸੀਂ ਸ਼ੁਰੂ ਕਰਿਆ ਸੀਗਾ। ਅਸੀਂ ਪਟਿਆਲਾ ਵੈਲਫੇਅਰ ਸੁਸਾਇਟੀ ਜਦੋਂ ਬਣਾਈ ਤਾਂ ਅਸੀਂ ਹਰ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਧਾਰਮਿਕ ਸਮਾਗਮ ਹੋਣਾ, ਅਸੀਂ ਸੋਚਦੇ ਵੀ ਕਿਸੇ ਤਰੀਕੇ ਨਾਲ ਸੁਸਾਇਟੀ ਦੇ ਜਿਹੜੇ ਕਾਰਜ ਨੇ ਲੋਕਾਂ ਤੱਕ ਕੋਈ ਸਮਾਜ ਸੇਵਾ ਦੇ ਵਿੱਚ ਕੰਮ ਆ ਸਕਣ। ਤਾਂ ਉਦੋਂ ਅਸੀਂ ਇਹ ਸਲਾਹ ਕਰੀ ਸੀ ਵੀ ਆਪਾਂ ਹਰ ਸਾਲ ਜਿਵੇਂ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ, ਸਾਡੇ ਸਾਰੇ ਇਲਾਕੇ ਚੋਂ, ਹਲਕੇ ਚੋਂ ਤਾਂ ਸੰਗਤ ਆਉਂਦੀ, ਬਹੁਤ ਦੂਰ ਦੂਰ ਤੋਂ ਸੰਗਤ ਇੱਥੇ ਪਹੁੰਚਦੀ ਆ। ਔਰ ਅਸੀਂ ਪਹਿਲਾਂ ਮੈਡੀਕਲ ਕੈਂਪ ਲਵਾਇਆ ਸੀ ਤੇ ਫਿਰ ਉਹਦੇ ਨਾਲ ਅਸੀਂ ਖੂਨਦਾਨ ਕੈਂਪ ਵੀ ਨਾਲ ਜੋੜਤਾ ਸੀ। ਔਰ ਹਰ ਸਾਲ ਪੰਜ ਤਰੀਕ ਨੂੰ ਅਸੀਂ ਮੈਡੀਕਲ ਔਰ ਖੂਨਦਾਨ ਕੈਂਪ ਵੀ ਲਾਉਂਦੇ ਹਾਂ। ਔਰ ਇਹਦੇ ਨਾਲ ਵਾਤਾਵਰਣ ਦੀ ਸ਼ੁੱਧਤਾ ਦੇ ਲਈ, ਕਿਉਂਕਿ ਇਹ ਜਿਹੜਾ ਮੌਸਮ ਆ, ਇਹ ਮੌਸਮ ਦੇ ਵਿੱਚ ਬੂਟੇ ਅਕਸਰ ਲਗਾਏ ਜਾਂਦੇ ਆ। ਸਾਰੀਆਂ ਸੰਸਥਾਵਾਂ, ਸਰਕਾਰਾਂ ਬਹੁਤ ਮਿਹਨਤ ਕਰਦੀਆਂ ਨੇ ਵੀ ਆਪਾਂ ਕਿਸ ਤਰੀਕੇ ਵਾਤਾਵਰਨ ਸਾਂਭ ਸਕੀਏ, ਔਰ ਅਸੀਂ ਵੀ ਇਹਦੇ ਵਿੱਚ ਯੋਗਦਾਨ ਪਾਉਂਦੇ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਹਰ ਸਾਲ ਹਜ਼ਾਰ ਕੁ ਬੂਟਾ ਜਿਹੜਾ ਉਹ ਇਸ ਪਵਿੱਤਰ ਸਥਾਨ ਤੋਂ, ਧਾਰਮਿਕ ਸਥਾਨ ਤੋਂ ਵੰਡਿਆ ਜਾਵੇ ਔਰ ਇਹਦੀ ਕੋਈ ਮਹੱਤਤਾ ਜਿਹੜੇ ਬੰਦੇ ਲੈ ਕੇ ਜਾਣ, ਜਿਹੜੇ ਕਈ ਮਾਈਆਂ ਅਸੀਂ ਦੇਖਦੇ ਹਾਂ ਵੀ ਬਹੁਤ ਸਤਿਕਾਰ ਨਾਲ ਇੱਥੋਂ ਲੈ ਕੇ ਜਾਂਦੀਆਂ, ਫਿਰ ਉਹਨੂੰ ਲਾਉਂਦੀਆਂ ਵੀ ਹੈ ਘਰੇ ਜਾ ਕੇ ਆਪਣੇ ਵਿਹੜਿਆਂ ਦੇ ਵਿੱਚ, ਔਰ ਉਹਦਾ ਪਾਲਣ ਪੋਸ਼ਣ ਵੀ ਕਰਦੀਆਂ, ਔਰ ਜਿਹੜਾ ਅੱਗੇ ਵਾਤਾਵਰਨ 'ਚ ਕਿਸੇ ਨਾ ਕਿਸੇ ਤਰੀਕੇ ਯੋਗਦਾਨ ਦੀ ਪਟਿਆਲਾ ਵੈਲਫੇਅਰ ਸੁਸਾਇਟੀ ਦਾ ਉਹ ਵੀ ਪਾਇਆ ਜਾਂਦਾ।
ਸਰ, ਕਿਹੜੇ ਕਿਹੜੇ ਬੂਟੇ ਉਹਨਾਂ ਦੇ ਵਿੱਚ ਤੁਸੀਂ ਵੰਡੇ ਨੇ ਅੱਜ?
ਨਹੀਂ, ਵੰਡਣੇ ਆ, ਅੱਜ ਅਸੀਂ ਵੰਡਾਂਗੇ। ਹੁਣ ਜਦੋਂ ਭੋਗ ਪੈਣੇ ਆ ਉਦੋਂ ਟਰਾਲੀ ਆਊਗੀ, ਔਰ ਜ਼ਿਆਦਾਤਰ ਛਾਂਦਾਰ ਬੂਟੇ ਹੁੰਦੇ ਆ, ਬਟ ਦਸ ਕੁ ਪਰਸੈਂਟ ਉਹਦੇ ਵਿੱਚ ਜਾਮਣ ਔਰ ਅਮਰੂਦ ਦੇ ਬੂਟੇ ਵੀ, ਫਲ ਵਾਲੇ ਵੀ ਵੰਡੇ ਜਾਂਦੇ।
ਫਲ ਫਲ ਵਾਲੇ ਬੂਟੇ, ਇਹ ਕੈਂਪ ਕਿੰਨਵਾਂ ਕੈਂਪ ਹੈ ਜੀ?
ਇਹ ਦੋ ਹਜ਼ਾਰ ਦਸ 'ਚ ਸ਼ੁਰੂ ਕਰਿਆ ਤਾਂ ਮੇਰਾ ਖਿਆਲ ਇਹ ਤੇਰ੍ਹਵਾਂ ਕੈਂਪ ਹੋਊਗਾ।
ਬਾਰਾਂ ਤੋਂ ਤੇਰ੍ਹਵਾਂ ਕੈਂਪ ਹੈ, ਠੀਕ ਹੈ। ਰੈਗੂਲਰ ਰੈਗੂਲਰ ਇਹ ਚੱਲਦੀ ਸੇਵਾ ਆ ਰਹੀ ਹੈ ਤੁਹਾਡੀ?
ਹਰ ਸਾਲ ਲਾਉਂਦੇ ਹਾਂ, ਅਸੀਂ ਤਾਂ ਕਦੇ ਕਿਸੇ ਗਿਣਤੀ ਮਿਣਤੀ 'ਚ ਪਏ ਨਹੀਂ ਹੈਗੇ, ਅਸੀਂ ਤਾਂ ਜਿੰਨੇ ਕੁ ਸੇਵਾ ਹੈਗੀ ਆ ਹਰ ਸਾਲ ਅਸੀਂ ਕਰ ਲੈਂਦੇ ਹਾਂ।
ਅ, ਠੀਕ ਹੈ ਸਰ, ਤੁਸੀਂ ਸਾਡੇ ਚੈਨਲ ਤੇ ਦਰਸ਼ਕਾਂ ਨੂੰ ਆਪਣੇ ਬਾਰੇ ਚਾਨਣਾ ਪਾ ਦਿਓ, ਆਪਣਾ ਨਾਮ ਦੱਸ ਦਿਓ ਤੇ।
ਮਾਫੀ ਚਾਹੁੰਦਾ, ਵੈਸੇ ਮੈਂ ਤਾਂ ਇੱਥੋਂ ਦੋ ਇਲੈਕਸ਼ਨਾਂ ਵੀ ਲੜ ਚੁੱਕਿਆ, ਆਜ਼ਾਦ ਵੀ ਮੈਂ ਇਲੈਕਸ਼ਨ ਲੜੀ, ਬੜਾ ਲੋਕਾਂ ਦਾ ਪਿਆਰ ਸਤਿਕਾਰ ਆਦਰ ਮਾਣ ਰਿਹਾ। ਔਰ ਸਤਬੀਰ ਸਿੰਘ ਖੱਟੜਾ, ਮੈਂ ਚੇਅਰਮੈਨ ਦੀ ਪਟਿਆਲਾ ਵੈਲਫੇਅਰ ਸੁਸਾਇਟੀ ਹਾਂ।
ਗੁਰੂ Khalsa ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
Thank you sir.
ਸੰਤ ਜੀ ਮਹਾਰਾਜ, ਸੰਤ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਇਹ ਜਨਮ ਭੂਮੀ ਪਿੰਡ ਆਲੋਵਾਲ ਦੇ ਨਗਰ ਦੇ ਵਿੱਚ ਆਪ ਜੀਆਂ ਨੇ ਆ ਕੇ ਭਾਗ ਲਾਏ। ਸਾਰੀ ਜ਼ਿੰਦਗੀ ਸੰਤ ਮਹਾਰਾਜ ਜੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਸੰਗਤਾਂ ਨੂੰ ਜੋੜਿਆ। ਦੇਸਾਂ ਪ੍ਰਦੇਸਾਂ ਦੇ ਵਿੱਚ ਜਾ ਕੇ ਮਾਇਆ ਤੋਂ ਨਿਰਲੇਪ ਰਹਿ ਕੇ ਨਾਮ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਨਾ ਕੀਤਾ, ਗੁਰੂ ਇਤਿਹਾਸ ਨਾਲ ਜੋੜਨਾ ਕੀਤਾ। ਆਪ ਜੀਆਂ ਦੀ ਬਿਰਤੀ ਬਚਪਨ ਤੋਂ ਹੀ ਪਰਮੇਸ਼ਰ ਦੇ ਨਾਮ ਦੇ ਵੱਲ ਸੀ। ਮਾਤਾ ਰਤਨ ਕੌਰ ਜੀ ਦੀ ਕੁੱਖ ਨੂੰ ਭਾਗ ਲਾਏ। ਪਿਤਾ ਰਾਮ ਸਿੰਘ ਜੀ ਲੰਬੜਦਾਰ ਜੀ, ਵੱਡੇ ਪਰਿਵਾਰ ਦੇ ਨਾਲ ਆਪ ਜੀ ਸੰਬੰਧ ਰੱਖਦੇ, ਪਰ ਅੰਦਰੋਂ ਪਰਮੇਸ਼ਰ ਦਾ ਨਾਮ ਅਨੇਕਾਂ ਹੀ ਮਹਾਂਪੁਰਸ਼ ਸੰਤ ਬਾਬਾ ਬੀਰਮਦਾਸ ਮਧੋਸ਼ੀ ਵਾਲੇ ਅਤੇ ਹੋਰ ਬੇਅੰਤ ਮਹਾਂਪੁਰਸ਼ਾਂ ਦੇ ਖੁਸ਼ੀਆਂ ਲਈਆਂ। ਸੰਤ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਅਨੇਕਾਂ ਮਹਾਂਪੁਰਸ਼ਾਂ ਤੋਂ ਅਸ਼ੀਰਵਾਦ ਲੈ ਕੇ ਅੱਧੀ ਸਦੀ ਪੰਜਾਹ ਸਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਚਾਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਮਰਿਆਦਾ, ਆਪ ਮਾਇਆ ਤੋਂ ਦੂਰ ਰਹਿੰਦੇ ਹੋਏ ਰਾਜੇ ਮਹਾਰਾਜੇ ਸਮ ਜਾਣਦੇ ਰਹੇ। ਭਾਵੇਂ ਰਾਜੇ ਨੇ ਚਾਹੇ ਮਹਾਰਾਜੇ ਨੇ, ਗਰੀਬ ਹੈ ਅਮੀਰ ਹੈ, ਇੱਕ ਜਿਹਾ ਜਾਣਦੇ ਸੀ ਸੰਤ ਮਹਾਰਾਜ, ਜਿਨ੍ਹਾਂ ਦੇ ਜੀਵਨਾਂ ਵਿੱਚੋਂ ਬੇਅੰਤ ਜੀਵਨ ਸੁਣਦੇ ਸੁਣਦੇ ਮਹਾਂਪੁਰਖ ਬਣ ਗਏ, ਜਿਵੇਂ ਕਿ ਸੰਤ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਸੰਤ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲੇ, ਐਸੀ ਤਰ੍ਹਾਂ ਦੇ ਨਾਲ ਲਾਹੌਰਾਂ ਵਾਲੇ ਬਾਬਾ ਜੀ, ਜਿੱਥੇ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਸ਼ ਹੁਣ ਸੇਵਾ ਨਿਭਾ ਰਹੇ ਨੇ। ਆਓ ਇਸੀ ਤਰ੍ਹਾਂ ਇਸੀ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਸੰਤ ਬਾਬਾ ਹਰਨੇਕ ਸਿੰਘ ਜੀ ਮਹਾਂਪੁਰਸ਼ ਲੰਗਰਾਂ ਦੀ ਸੇਵਾ, ਭਾਵੇਂ ਕਿ ਕੁੰਭ ਹੋਣ, ਜਾਂ ਤਾਕਤਾਂ ਦੇ ਹੋਵੇ, ਸਾਰ ਸੰਗਤ ਹਰੇਕ ਜਗ੍ਹਾ ਜਾ ਕੇ ਜਿੱਥੇ ਵੀ ਗੁਰਮਤਿ ਦੇ ਜੋੜ ਮੇਲੇ ਹੁੰਦੇ ਨੇ, ਸਾਧੂਆਂ ਨੂੰ ਸੇਵਾ ਕਰਨੀ, ਭੁੱਖਿਆਂ ਨੂੰ ਭੋਜਨ ਛਕਾਉਣਾ ਇਹਨਾਂ ਦੇ ਹਿੱਸੇ ਵਿੱਚ ਆਇਆ। ਸਾਰੀਆਂ ਸੰਗਤਾਂ ਦੇ ਨਾਲ ਪ੍ਰੇਮ ਭਾਵਨਾ, ਉਸੇ ਤਰ੍ਹਾਂ ਦੇ ਨਾਲ ਮਹਾਂਪੁਰਸ਼ਾਂ ਦੀ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਮਰਿਆਦਾ ਦੇ ਵਿੱਚ। ਸੋ ਇੱਥੇ ਅੱਜ ਜੋ ਜੋੜ ਮੇਲੇ ਨੇ ਉਹਨਾਂ ਦੇ ਇਹ ਮਨਾਏ ਹੋਏ, ਉਹਨਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ, ਕਿਉਂਕਿ ਇਹਨਾਂ ਮਹਾਂਪੁਰਸ਼ਾਂ ਦਾ ਆਪਣਾ ਜੀਵਨ ਸੀ, ਆਪਣੀ ਕਮਾਈ ਸੀ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਚਨ ਆਉਂਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਹ ਸੰਤ ਮਹਾਰਾਜ ਜੀਆਂ ਦੇ ਜੀਵਨ ਵਿੱਚ ਦਿਸਦਾ ਏ। ਕਦੇ ਅੰਮ੍ਰਿਤ ਵੇਲਾ ਨਹੀਂ ਖੰਝਾਇਆ। ਆਪ ਜੀਆਂ ਨੇ ਨੌ ਸਾਲ ਧਰਤੀ ਨੂੰ ਪਿੱਠ ਨਹੀਂ ਲਾਈ, ਬੇਅੰਤ ਸੰਗਤਾਂ ਦਾ ਭਲਾ ਕੀਤਾ। ਇੰਦਰਾ ਗਾਂਧੀ ਦਰਸ਼ਨਾਂ ਨੂੰ ਮਰ ਗਈ, ਦਰਸ਼ਨ ਨਹੀਂ ਦਿੱਤੇ। ਐਸੀ ਤਰ੍ਹਾਂ ਕਾਰੋਂ ਹੋਰ ਬੇਅੰਤ ਰਾਜੇ ਜਿਹੜੇ ਮੌਜੂਦਾ ਸੀ ਉਹ ਦਰਸ਼ਨਾਂ ਵਾਸਤੇ ਲਾਈਨ ਦੇ ਵਿੱਚ ਆ ਕੇ ਖੜ੍ਹ ਕੇ ਮਿਲਦੇ ਰਹੇ ਮਹਾਰਾਜ ਜੀਆਂ ਨੂੰ। ਸੋ ਆਓ ਉਹਨਾਂ ਦੀਆਂ ਜੋ ਆਗਮ ਦਿਹਾੜੇ ਦੇ ਉੱਤੇ ਦੂਰੋਂ ਨੇੜਿਓਂ ਸੰਗਤਾਂ, ਮਹਾਂਪੁਰਸ਼, ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਸ਼ ਇੱਥੇ ਚਰਨ ਧੂੜ ਲੈਣ ਵਾਸਤੇ, ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਉੱਥੇ ਤੁਸੀਂ ਇਹ ਮੀਡੀਏ ਦੇ ਰਾਹੀਂ ਆ ਸਰਦਾਰ ਕੁਲਵਿੰਦਰ ਸਿੰਘ ਜੀ ਜੋ ਇਹ ਮੀਡੀਏ ਦੇ ਰਾਹੀਂ ਸੇਵਾ ਕਰਦੇ ਨੇ, ਇਹ ਵੀ ਇਸ ਸੰਪਰਦਾ ਦੇ ਵਿੱਚ ਸੇਵਾ ਕਰਦੇ ਰਹੇ। ਇਹਨਾਂ ਇਹਨਾਂ ਨੇ ਵੀ ਜੋ ਹੁਣ ਵੀ ਬੀੜਾ ਚੱਕਿਆ ਹੋਇਆ ਹੈ, ਬੱਚਿਆਂ ਨੂੰ ਅੱਖਰ ਸਿਖਾਉਣੇ, ਬੱਚੀਆਂ ਨੂੰ ਅੱਖਰ ਸਿਖਾਉਣੇ ਤੇ ਗੁਰਮਤਿ ਦੇ ਜਿਹੜੇ ਪਾੜੇ ਨੇ ਉਹ ਪੜ੍ਹਾਉਂਦੇ ਨੇ ਨਗਰਾਂ ਦੇ ਵਿੱਚ ਜਾ ਕੇ। ਇਹ ਵੀ ਇੱਕ ਪਰੋਪਕਾਰ ਹੁੰਦਾ ਏ। ਸੋ ਆਓ ਪਰੋਪਕਾਰ ਦੇ ਇੱਥੇ ਚਸ਼ਮੇ ਚੱਲਦੇ ਨੇ, ਬ੍ਰਹਮ ਗਿਆਨੀ ਪਰੋਪਕਾਰ ਉਮਾਹਾ। ਆਓ ਸੰਤ ਜੀ ਮਹਾਰਾਜ, ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਇਹ ਮੀਡੀਏ ਦੇ ਮਾਧਿਅਮ ਰਾਹੀਂ। ਸੋ ਆਓ ਅਸੀਂ ਵੀ ਇਹ ਜਥਾ ਰਤਵਾੜਾ ਸਾਹਿਬ ਤੇ ਨਾਲ ਸੰਤ ਬਾਬਾ ਹਰਨੇਕ ਸਿੰਘ ਜੀ ਮਹਾਂਪੁਰਸ਼, ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ, ਗੁਰੂ ਨਾਨਕ ਨਾਮ ਲੇਵਾ ਜਥਾ, ਉਹਨਾਂ ਦੇ ਨਾਲ ਵੀ ਕਿਣਕਾ ਸੇਵਾ ਦਾ ਮਿਲ ਜਾਂਦਾ ਏ। ਆਓ ਸੇਵਕ ਕੋ ਸੇਵਾ ਬਣ ਆਈ। ਆਓ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ, ਕਿੰਨੇ ਗੁਰੂ ਦੇ ਲੰਗਰ ਲੱਗੇ ਹੋਏ ਨੇ, ਬਾਹਰ ਪੰਡਾਲ ਲੱਗੇ ਹੋਏ ਨੇ, ਇੱਥੇ ਲੱਗੇ ਹੋਏ ਨੇ। ਦੇਖੋ ਜਿੱਥੇ ਉਹਨਾਂ ਦਾ ਪ੍ਰਕਾਸ਼ ਜਨਮ ਹੋਇਆ ਉੱਥੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਐਸੇ ਕਰਕੇ ਰਾਜੇ ਮਹਾਰਾਜੇ, ਤਾਂ ਹੀ ਸੰਤ ਅਤਰ ਸਿੰਘ ਜੀ ਮਹਾਰਾਜ ਜੀ ਨੇ ਦਿੱਲੀ ਦੇ ਵਿੱਚ ਕਿਹਾ ਸੀ, ਕਹਿੰਦੇ ਇਹ ਜਿਹੜੇ ਰਾਜੇ ਨੇ ਤਾਂ ਚਾਰ ਦਿਨ ਦੇ ਨੇ, ਕੋਈ ਹਰੀ ਦੇ ਸਮਾਨ ਨਹੀਂ ਰਾਜਾ, ਝੂਠੇ ਰਾਜੇ ਚਾਰ ਰੋਜ਼ ਦੇ। ਸੋ ਆਓ ਸੰਗਤਾਂ ਦੇ ਵਿੱਚ ਬੋਲਦਿਆਂ ਹੋਇਆਂ ਅਨੇਕਾਂ ਬਚਨ ਕਹੇ ਕਹੇ ਜਾਂਦੇ ਨੇ, ਖਿਮਾ ਕਰਨੀ। ਸੋ ਸੰਤ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਾਡੇ ਨਾਲ ਮੌਜੂਦ ਨੇ ਮੋਹਾਲੀ ਤੋਂ ਸਰਪੰਚ ਸਾਹਿਬ, ਗੱਲ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਇੱਥੋਂ ਜੀ ਸਾਡੇ ਮੋਹਾਲੀ ਤੋਂ ਸੰਗਤ ਆਉਂਦੀ ਆ ਬਾਬਾ ਜੀ ਦੀ ਸੇਵਾ ਕਰਨ ਜਨਮ ਦਿਹਾੜੇ ਤੇ। ਇੱਕ ਸੌ ਸਤਾਰ੍ਹਵਾਂ ਜਨਮ ਦਿਹਾੜਾ ਇਹਨਾਂ ਦਾ। ਇੱਥੇ ਸ- ਤਕਰੀਬਨ ਹਰ ਸਾਲ ਬਾਬਾ ਜੀ ਮੋਹਨ ਸਿੰਘ ਜੀ ਆ ਕੇ ਉਰੇ ਸੇਵਾ ਕਰਦੇ ਨੇ ਬਾਬਾ ਜੀ ਦੇ ਭੋਰਾ ਸਾਹਿਬ ਦੀ, ਨਾਲੇ ਲੰਗਰਾਂ ਦੀ। ਬਹੁਤ ਬਹੁਤ ਬਾਬਾ ਜੀ ਦਾ ਜਨਮ ਦਿਹਾੜੇ ਦੀਆਂ ਚੜ੍ਹਦੀ ਕਲਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤਾਰੀ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ, ਜਿਨ੍ਹਾਂ ਆਇਆ ਤੇ ਜਗਤ ਤਾਰੀ ਜਾਵੇ। ਧੰਨ ਧੰਨ ਆਉਣਾ ਉਹਨਾਂ ਦਾ।
ਸੌ ਸਤਾਰਵਾਂ ਜਨਮ ਦਿਹਾੜਾ ਜੋ ਕਿ ਆਲੋਵਾਲ ਵਿਖੇ ਬਹੁਤ ਵੱਡੀ ਪੱਧਰ 'ਤੇ ਮਨਾਇਆ ਜਾ ਰਿਹਾ ਹੈ ਅਤੇ ਸੱਤ ਤਰੀਕ ਐਤਵਾਰ ਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਵੀ ਭਾਈ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਤਕਰੀਬਨ ਨੌ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਐਤਵਾਰ ਦਿਨ ਸੱਤ ਤਰੀਕ ਨੂੰ ਗੁਰਦੁਆਰਾ ਜਰਗ ਸਾਹਿਬ ਸੰਤ ਮਹਾਰਾਜ ਦਾ ਆਪਾਂ ਜਨਮ ਦਿਹਾੜਾ ਮਨਾਉਣਾ ਅਤੇ ਆਪ ਨੇ ਸਭ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰੀ ਵੱਡੀ ਮੇਰੇ ਭਾਗ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ। ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ। ਮੇਰੇ ਨਿਰੰਕਾਰ ਨੇ ਸੰਤਾਂ ਦਾ ਰੂਪ ਧਾਰਿਆ, ਮੇਰੇ ਨਿਰੰਕਾਰ ਨੇ ਸੰਤਾਂ ਦਾ ਰੂਪ ਧਾਰਿਆ। ਹਾਂਜੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਨ ਆਵਨ ਕਾਇ ਹੈ ਸਵਾਉ, ਜਨ ਕੈ ਸੰਗ ਚਿਤ ਆਵੈ ਨਾ।
ਹਾਂਜੀ, ਪਰ ਉਪਕਾਰਾਂ ਨੂੰ ਆਉਂਦੇ, ਪਰ ਉਪਕਾਰਾਂ ਨੂੰ, ਉਹ ਪਰ ਉਪਕਾਰਾਂ।
ਨੂੰ, ਪਰ ਉਪਕਾਰਾਂ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜਸਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਗੁਰੂ ਘਰ ਦੀ ਬਖਸ਼ਿਸ਼ ਸੰਤ ਬਾਬਾ ਗੁਰਮੀਤ ਸਿੰਘ ਜੀ ਆਲੋਵਾਲ ਦੇਣਗੇ। ਨਾਲ ਹੀ ਬੇਨਤੀ ਕਰਾਂ ਕਿ ਅੱਗੇ ਵਾਲੇ ਮਹਾਂਪੁਰਸ਼ਾਂ ਨੂੰ ਸਾਜਾਂ ਦੇ ਨੇੜੇ ਆ ਜਾਣ। ਡਾਕਟਰ ਬਲਵੀਰ ਸਿੰਘ ਜੀ ਐਮ ਐਲ ਏ ਹਲਕਾ ਦਿਹਾਤੀ ਪਟਿਆਲਾ, ਉਹ ਵੀ ਪਹੁੰਚ ਚੁੱਕੇ ਨੇ। ਜੀਓ ਆਇਆਂ, ਧੰਨਵਾਦੀ ਹਾਂ ਉਹਨਾਂ ਦੇ। ਆਪਣੀ ਜਗ੍ਹਾ ਲੈਣਗੇ ਡਾਕਟਰ ਬਲਵੀਰ ਸਿੰਘ ਐਮ ਐਲ ਏ ਹਲਕਾ ਦਿਹਾਤੀ ਪਟਿਆਲਾ। ਬੋਲੇ ਸੋ ਨਿਹਾਲ। ਐਮ ਐਲ ਏ ਸਾਹਿਬ ਨੂੰ ਬੇਨਤੀ ਹੈ।
ਕਿ ਕੀੜੀਆਂ ਨੂੰ ਜਾ ਕਰਕੇ ਸੱਦਾ ਨਹੀਂ ਦੇਣਾ ਪੈਂਦਾ ਕਿ ਇਸ ਥਾਂ ਤੇ ਮਿੱਠਾ ਪਦਾਰਥ ਰੱਖਿਆ। ਕੀੜੀਆਂ ਆਪੋ ਆਪਣੇ ਬਦੋ ਬਦੀਆਂ ਉਸ ਥਾਂ ਤੇ ਪਹੁੰਚ ਜਾਂਦੀਆਂ। ਤੇ ਜਿਸ ਥਾਂ ਤੇ ਸੁੰਦਰ ਫੁੱਲ ਖਿੜੇ ਹੋਣ, ਖੁਸ਼ਬੂਦਾਰ ਫੁੱਲ ਖਿੜੇ ਹੋਣ, ਤੇ ਫਿਰ ਭੌਰਿਆਂ ਨੂੰ ਵੀ ਨਹੀਂ ਦੱਸਣਾ ਪੈਂਦਾ ਵੀ ਉਹ ਫੁੱਲ ਜਿਹੜਾ ਖੁਸ਼ਬੂਦਾਰ ਹੈ। ਉਸ ਖੁਸ਼ਬੂਦਾਰ ਫੁੱਲ ਦੇ ਕੋਲ ਜਾ ਕੇ ਤੇ ਉਹ ਰਸ ਲੈਣਾ ਸ਼ੁਰੂ ਕਰ ਦਿੰਦੇ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜੈਸੇ ਅੰਧਕਾਰ ਵਿਖੈ ਦੀਪਤ ਦੀਪਕ ਦੇਖ, ਅਨਿਕ ਪਤੰਗ ਓਤ ਪੋਤ ਹੋਏ ਗੁੰਜਾਰ ਹੀ। ਜੈਸੇ ਮਿਸ਼ਟਾਨ ਪਾਨ ਜਾਨ ਕਾਨ ਭਾਂਜਨ ਮੈਂ, ਰਾਖਤ ਹੀ ਚੀਟੀ ਲੋਭ ਲੋਭਤ ਅਪਾਰ ਹੀ। ਜੈਸੇ।
ਰਸਤੇ ਵਿੱਚ ਨਾ ਖੜੋ ਵਾਹਿਗੁਰੂ ਜੀ, ਰਸਤੇ ਵਿੱਚ ਨਾ ਖੜੋ, ਰਸਤੇ ਵਿੱਚ ਨਾ ਖੜੋ। ਠੀਕ ਹੈ ਹਾਂਜੀ, ਰੁਕੋ ਨਾ, ਟਾਈਮ ਨਾ ਲਾਓ।
ਲਈ ਫਰੂਟੀਆਂ ਦਾ ਲੰਗਰ ਲੱਗਿਆ ਹੋਇਆ ਤੇ ਗੱਲ ਕਰਦੇ ਆ ਪ੍ਰਬੰਧਕਾਂ ਦੇ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਨਗਰ ਆਲੋਵਾਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜ ਛੇ ਸਾਲ ਤੋਂ ਲਗਾਤਾਰ ਫਰੂਟੀਆਂ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਸੰਗਤਾਂ ਦੇ ਔਰ ਸੇਵਾਦਾਰਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ। ਆਈਸਕ੍ਰੀਮ ਦੇ ਲੰਗਰ ਵੀ ਲੱਗਦੇ ਨੇ, ਹੋਰ ਵੀ ਕਈ ਪ੍ਰਕਾਰ ਦੇ ਲੰਗਰ ਲੱਗਦੇ ਨੇ, ਪਰ ਸਪੈਸ਼ਲ ਫਰੂਟੀਆਂ ਦਾ ਲੰਗਰ ਇਹ ਪੰਜ ਛੇ ਸਾਲ ਤੋਂ ਲਗਾਤਾਰ ਲੱਗਣ ਲੱਗਿਆ, ਜਿਹੜਾ ਕਿ ਹਰ ਸਾਲ ਲਾਇਆ ਜਾਂਦਾ ਹੈ। ਮਾਲਕ ਕਿਰਪਾ ਕਰੇ ਕਿ ਇਹ ਹਰ ਸਾਲ ਇਸ ਤਰ੍ਹਾਂ ਹੀ ਲੱਗਦਾ ਰਹੇ।
ਇਹ ਲੰਗਰ ਕਹਿਮਾ ਲੰਗਰ ਹੈ ਜੀ?
ਇਹ ਪੰਜ ਸਾਲ ਹੋ ਗਏ ਜੀ ਲਗਾਤਾਰ ਲਗਾਤਾਰ ਇਹ ਪੰਜ ਸਾਲ ਤੋਂ ਹੀ ਲੰਗਰ ਲੱਗ ਰਿਹਾ। ਪੰਜ ਸਾਲ ਹੋ ਗਏ ਲਗਾਤਾਰ ਲੰਗਰ ਚੱਲਦੇ ਨੂੰ। ਬਾਬਾ ਜੀ ਹਰਨੇਕ ਸਿੰਘ ਜੀ ਲੰਗਰਾਂ ਵਾਲੇ ਸਪੈਸ਼ਲ ਜਿਹੜੇ ਡੇਰਾ ਸਾਹਿਬ ਤੋਂ ਸਾਡੀ ਹੌਸਲਾ ਅਫਜ਼ਾਈ ਕਰਦੇ ਨੇ, ਸਾਡੇ ਕਿਰਪਾ ਰੱਖਦੇ ਨੇ, ਉਹਨਾਂ ਦੀ ਕਿਰਪਾ ਨਾਲ ਇਹ ਸਾਰੇ ਸੇਵਾਦਾਰ ਜਿੰਨੇ ਸੇਵਾਦਾਰ ਨੇ ਸਾਰੇ ਰਾੜਾ ਸਾਹਿਬ ਦੇ ਸੇਵਾਦਾਰ ਨੇ ਜੀ। ਇਹ ਰਾੜਾ ਸਾਹਿਬ ਤੋਂ ਆ ਕੇ ਹੀ ਹਰ ਸਾਲ ਇਹ ਮੁੰਡੇ ਲੰਗਰ ਦੀ ਤਿਆਰੀ ਕਰਦੇ ਨੇ। ਦੋ ਦਿਨ ਪਹਿਲਾਂ ਆ ਕੇ ਤਿਆਰੀ ਹੁੰਦੀ ਹੈ ਤੇ ਫਿਰ ਤਿੰਨ ਚਾਰ ਦਿਨ ਲਗਾਤਾਰ ਇਹ ਲੰਗਰ ਚੱਲਦਾ ਰਹਿੰਦਾ ਜੀ। ਫਰੂਟੀਆਂ ਲੰਗਰ ਹਰ ਸਾਲ ਲੱਗਦਾ ਹੈ।
ਹਾਂਜੀ ਸਿੰਘ ਸਾਹਿਬ, ਤੁਸੀਂ ਮੰਨ ਲਓ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਬਸ ਅਸੀਂ ਤਾਂ ਕਿਤੇ ਨਾ ਇੱਥੇ ਆ ਕੇ ਸੰਗਤ ਇਕੱਠੀ ਹੁੰਦੀ ਆ ਜੀ, ਇਕੱਠੀ ਹੋ ਕੇ ਲੰਗਰ ਲਾਉਣੇ ਆ ਜੀ ਸੰਗਤ। ਬਸ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਅੱਗੇ ਵਾਸਤੇ ਤੰਦਰੁਸਤੀਆਂ ਦੇਵੇ ਜੀ।
ਪਰ ਇਹ ਮੈਂ ਸਮਝਦਾ ਕਿ ਕਿਸੇ ਕਿਸੇ ਅਫਸਰ ਦੇ ਵਿੱਚ ਐਸੀ ਹਿੰਮਤ, ਐਸੀ ਦਲੇਰੀ ਹੁੰਦੀ ਹੈ। ਸੋ ਖੱਟੜਾ ਸਾਹਿਬ ਸੰਗਤ ਵੱਲੋਂ ਵਧਾਈ ਦੇ ਪਾਤਰ ਹੈ, ਜਿਹਨਾਂ ਨੇ ਇੱਕ ਬਹੁਤ ਵੱਡੀ ਸੇਵਾ ਉਸ ਸਮੇਂ ਦੇ ਅੰਦਰ ਵੀ ਕੀਤੀ ਸੀ। ਮੈਂ ਬੇਨਤੀ ਕਰਾਂ ਸੰਤ ਬਾਬਾ ਰੋਸ਼ਨ ਸਿੰਘ ਜੀ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰਦਾਰ ਰਣਵੀਰ ਸਿੰਘ ਖੱਟੜਾ ਆਈ ਜੀ ਸਾਹਿਬ ਨੂੰ ਦੇਣ, ਔਰ ਨਾਲ ਹੀ ਕੁਝ ਹੋਰ ਸਨਮਾਨ ਮੈਂ ਦਿਵਾਉਣੇ ਨੇ। ਟੌਹੜਾ ਸਾਹਿਬ ਵੱਲੋਂ ਹੁਕਮ ਹੋਇਆ ਕਿ ਧਾਮੀ ਸਾਹਿਬ ਅੱਗੇ ਆਉਣਗੇ ਤੇ ਨਾਲ ਖੱਟੜਾ ਸਾਹਿਬ ਦਾ ਸਨਮਾਨ। ਬੋਲੇ ਸੋ ਨਿਹਾਲ। ਨਾਲ ਹੀ ਬੇਨਤੀ ਸਰਦਾਰ ਸਤਵੀਰ ਸਿੰਘ ਜੀ ਖੱਟੜਾ, ਜਿਹੜੇ ਹਰ ਸਮਾਗਮ ਤੇ ਬੜਾ ਵੱਡਾ ਯੋਗਦਾਨ, ਵੱਡੀਆਂ ਸੇਵਾਵਾਂ ਸਾਡੇ ਨਾਲ ਪਰਿਵਾਰ ਵਾਂਗੂ ਖੜ ਕੇ ਵੱਡੇ ਵੱਡੇ ਕੈਂਪ ਲਾਉਂਦੇ ਨੇ। ਬੋਲੇ ਸੋ ਨਿਹਾਲ। ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ, ਜਿਹੜੇ ਸਾਰੇ ਕਾਰਜਾਂ ਦੇ ਵਿੱਚ ਸਾਡੇ ਵੱਡੇ ਸਹਾਇਕ ਨੇ, ਸਾਡੇ ਪਰਿਵਾਰ ਦੇ ਮੈਂਬਰ ਨੇ, ਉਹ ਵੀ ਆਪਣਾ ਸਨਮਾਨ ਲੈਣ। ਟੌਹੜਾ ਸਾਹਿਬ ਬੋਲੇ ਸੋ ਨਿਹਾਲ।
ਸਰਦਾਰ ਲਖਵੀਰ ਸਿੰਘ ਜੀ ਲੌਟ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ, ਉਹ ਵੀ ਆ ਕੇ ਆਪਣਾ ਸਨਮਾਨ ਲੈ ਲੈਣ। ਸਰਦਾਰ ਭਗਵੰਤ ਸਿੰਘ ਜੀ ਮੈਨੇਜਰ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਪਾਵਨ ਪਵਿੱਤਰ ਧਰਤੀ ਸ਼ਹੀਦਾਂ ਦੀ, ਉਹ ਵੀ ਆ ਕੇ ਆਪਣਾ ਸਨਮਾਨ ਬਾਬਾ ਜੀ ਤੋਂ ਲੈਣ ਦੀ ਕਿਰਪਾਲਤਾ ਕਰਨ, ਸਰਦਾਰ ਭਗਵੰਤ ਸਿੰਘ ਜੀ ਮੈਨੇਜਰ ਸਾਹਿਬ। ਔਰ ਨਾਲ ਹੀ ਮੈਂ ਜਿੱਥੇ ਸਿੰਘ ਸਾਹਿਬ ਜੀ ਨੂੰ ਬੇਨਤੀ ਕਰਨੀ ਹੈ, ਉੱਥੇ ਮੈਂ ਡਾਕਟਰ ਰਾਮ ਸਿੰਘ ਨੂੰ ਬੇਨਤੀ ਕਰਾਂ ਕਿ ਪਹਿਲਾਂ ਮੈਨੂੰ ਲਿਸਟ ਦੇ ਦਿਓ, ਮੈਂ ਲਿਸਟ ਰਿਪੀਟ ਕਰ ਦੂੰਗਾ। ਬਾਅਦ ਦੇ ਵਿੱਚ ਆਪਾਂ ਸਨਮਾਨ ਸਾਰੇ ਕਰ ਦਿਆਂਗੇ ਤੇ ਉਨੀ ਦੇਰ ਤੱਕ ਆਪਾਂ ਸਿੰਘ ਸਾਹਿਬ ਦੇ ਵਿਚਾਰ ਸਰਵਣ ਕਰਦੇ ਜਾਵਾਂਗੇ। ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਜਾਂ ਸਤਿਕਾਰਤ ਹਸਤੀਆਂ ਆਈਆਂ ਨੇ, ਡਾਕਟਰ ਮੋਹਨ ਸਿੰਘ ਮਾਨ, ਮੈਡੀਕਲ ਅਫਸਰ ਆਲੋਵਾਲ, ਜਿੰਨੀ ਟੀਮ ਲੈ ਕੇ ਆਏ ਨੇ, ਉਹ ਸਾਰਿਆਂ ਨੂੰ ਬੇਨਤੀ ਹੈ।
ਵਾਹਿਗੁਰੂ ਜੀ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਤਿਗੁਰ ਸੇਵ ਸੁਖ ਪਾਇਆ। ਪਰਮ ਸਤਿਕਾਰ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਸੁਭਾਏਮਾਨ ਗੁਰੂ ਕੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਪਿਆਰ ਸਹਿਤ ਫਤਿਹ ਦੀ ਸਾਂਝ ਕਰੀਏ ਜੀ। ਸਾਰੇ ਮਾਈ ਭਾਈ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਹਾਂਜੀ ਵੀਰ ਜੀ, ਇਹ ਅ, ਕਿਹਨਾਂ ਵੱਲੋਂ ਆ ਲੰਗਰ ਜੀ?
ਇਹ ਬਾਬਾ ਹਰਨੇਕ ਸਿੰਘ ਜੀ ਨੇ ਜੀ, ਬਾਬਾ ਜੀ ਰਾੜਾ ਸਾਹਿਬ ਆਪਣੇ ਲੰਗਰਾਂ ਵਾਲੇ ਬਾਬਾ ਜੀ ਨੇ, ਉਹਨਾਂ ਦਾ ਲੰਗਰ ਹੈ ਜੀ, ਉਹਨਾਂ ਵੱਲੋਂ ਲਾਇਆ ਜਾਂਦਾ ਹਰੇਕ ਸਾਲ, ਇਸ ਸਾਲ ਵੀ ਲਾਇਆ ਹੋਇਆ ਜੀ।
ਅ,
ਅਤੇ ਬਾਕੀ ਸਮੂਹ ਨਗਰ ਨਿਵਾਸੀ ਆਲੇ ਦੁਆਲੇ ਦੇ ਪਿੰਡਾਂ ਦੇ ਜੋ ਵੀ ਵੱਧ ਤੋਂ ਵੱਧ ਸੇਵਾਦਾਰ ਨੇ, ਪੰਚਾਇਤਾਂ ਨੇ, ਜਿਹੜੇ ਸਾਰੇ ਮਤਲਬ ਕਿ ਰਲ ਮਿਲ ਕੇ ਬਾਬਾ ਜੀ ਦੇ ਰਾਹੀਂ ਉਰੇ ਸੇਵਾ ਕਰਦੇ ਨੇ।
ਆਪ ਜੀ ਦਾ ਕੀ ਨਾਂ ਜੀ?
ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ, ਆਲੋਵਾਲ ਪਿੰਡ ਹੈ ਮੇਰਾ।
ਧੰਨਵਾਦ।